ਮਿੱਤਰ ਪਿਆਰਿਓ, ਨਰਿੰਦਰ ਮੋਦੀ ਸਾਹਿਬ ਕੱਲ੍ਹ ਪੰਜਾਬ ਆਏ ਤੇ ਆ ਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਇੱਥੇ ਦੋ ਮੁੱਦਿਆਂ ਤੇ ਮੈਂ ਗੱਲ ਕਰਨੀ ਹੈ। ਪਹਿਲਾ ਕਿ ਮੋਦੀ ਸਾਹਿਬ ਜਦੋਂ ਕੱਲ੍ਹ ਪੰਜਾਬ ਆ ਕੇ ਉਹਨਾਂ ਨੇ ਰੈਲੀ ਕੀਤੀ ਤਾਂ ਸਿਰ ਤੇ ਪੱਗ ਬੰਨ੍ਹੀ ਹੋਈ ਸੀ। ਪਹਿਲੀ ਗੱਲ, ਕੀ ਮੋਦੀ ਸਾਹਿਬ ਅੱਗੇ ਪਿੱਛੇ ਪੱਗ ਬੰਨ੍ਹਦੇ ਨੇ? ਕਦੇ ਵੀ ਪੱਗ ਬੰਨ੍ਹਦੇ ਨੇ? ਨਹੀਂ ਬੰਨ੍ਹਦੇ। ਫਿਰ ਕੱਲ੍ਹ ਉਹਨਾਂ ਨੇ ਪੱਗ ਕਿਉਂ ਬੰਨ੍ਹੀ? ਮੇਰਾ ਸਵਾਲ ਹੈ ਕਿ ਇਹ ਧਰਮ ਦੇ ਨਾਂ ਤੇ ਜਾਂ ਸਿੱਖੀ ਦੇ ਭੇਸ ਦੇ ਵਿੱਚ ਆ ਕੇ ਪੰਜਾਬੀਆਂ ਨੂੰ ਭਰਮਾਉਣ ਦੀ ਜਾਂ ਸਿਆਸਤ ਖੇਡਣ ਦੀ ਕੋਸ਼ਿਸ਼ ਤਾਂ ਨਹੀਂ ਸੀ? ਵੱਡਾ ਸਵਾਲ ਹੈ, ਕਿਉਂਕਿ ਉਹ ਪੱਗ ਨਹੀਂ ਬੰਨ੍ਹਦੇ ਕਦੇ ਵੀ। ਜੇਕਰ ਉਹ ਜਿੱਥੇ ਵੀ ਜਾਣ, ਜਿੱਥੇ ਵੱਧ ਧਰਮ ਦੇ ਜਿਹੜੇ ਲੋਕ ਨੇ, ਉੱਥੇ ਉਵੇਂ ਦਾ ਪਹਿਰਾਵਾ ਪਾਉਣ, ਤਾਂ ਇੰਜ ਜਾਪਦਾ ਹੈ ਕਿ ਇਹ ਸਿਆਸਤ ਖੇਡੀ ਜਾ ਰਹੀ ਹੁੰਦੀ ਹੈ। ਕਿਉਂਕਿ ਇੱਕ ਪੰਜਾਬੀ ਦਾ ਮੁਹਾਵਰਾ ਹੈ, ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਸੋ ਮੈਨੂੰ ਲੱਗਦਾ ਹੈ ਕਿ ਕੱਲ੍ਹ ਮੋਦੀ ਸਾਹਿਬ ਨੇ ਉਸ ਭੇਸ 'ਚ ਇੱਥੇ ਆ ਕੇ ਸਭ ਕੁਝ ਪਰੋਸਣ ਦੀ ਕੋਸ਼ਿਸ਼ ਕੀਤੀ, ਜਿਹੜਾ ਭੇਸ ਪੰਜਾਬੀਆਂ ਨੂੰ ਅਟਰੈਕਟ ਕਰਦਾ, ਜਿਹੜਾ ਪੰਜਾਬੀਆਂ ਨੂੰ ਖਿੱਚਦਾ। ਦੂਜੀ ਗੱਲ, ਮੋਦੀ ਸਾਹਿਬ ਨੇ ਕਿਹਾ, ਜੇ ਮੈਂ ਪਹਿਲਾਂ ਭਾਰਤ ਦਾ ਪ੍ਰਧਾਨ ਮੰਤਰੀ ਹੁੰਦਾ ਪਹਿਲਾਂ ਅੱਜ ਤੋਂ, ਤਾਂ ਹੁਣ ਤੱਕ ਮੈਂ ਭਾਰਤ ਨੂੰ ਪਾਕਿਸਤਾਨ ਤੋਂ ਕਰਤਾਰਪੁਰ ਸਾਹਿਬ ਲੈ ਕੇ ਦੇ ਦੇਣਾ ਸੀ। ਇਸ ਗੱਲ 'ਚ ਕਿੰਨੀ ਸੱਚਾਈ ਹੈ? ਹੁਣ ਮੋਦੀ ਸਾਹਿਬ ਨੇ ਕਿਹਾ ਕਿ ਜਦੋਂ ਬੰਗਲਾਦੇਸ਼ ਵਾਲਾ ਮਾਮਲਾ ਵਾਪਰਿਆ, ਮੋਦੀ ਸਾਹਿਬ ਕਹਿੰਦੇ ਉਸ ਟਾਈਮ 90,000 ਸੈਨਿਕ ਪਾਕਿਸਤਾਨ ਦੇ ਭਾਰਤ ਦੇ ਕਬਜ਼ੇ ਸੀ ਤੇ ਛੱਡਣ ਦੇ ਬਦਲੇ ਕਹਿੰਦਾ ਜੇ ਮੈਂ ਉਦੋਂ ਪ੍ਰਧਾਨ ਮੰਤਰੀ ਹੁੰਦਾ ਤੇ ਪਾਕਿਸਤਾਨ ਤੋਂ ਕਰਤਾਰਪੁਰ ਜ਼ਰੂਰ ਮੰਗ ਲੈਂਦਾ ਤੇ ਲੈ ਕੇ ਦਿੰਦਾ। ਵਾਹ ਮੋਦੀ ਸਾਹਿਬ ਵਾਹ, ਗੱਲਾਂ ਕਰਨ 'ਚ ਤੁਹਾਡੇ ਨਾਲ ਕੋਈ ਸਾਨੀ ਨਹੀਂਗਾ। 10 ਸਾਲ ਹੋ ਗਏ ਹੁਣ ਤੁਹਾਨੂੰ ਪ੍ਰਧਾਨ ਮੰਤਰੀ ਬਣਿਆ, ਤੁਸੀਂ ਕੀ ਲੈ ਕੇ ਦੇਤਾ? ਤੁਸੀਂ ਗੱਲ ਕਰਦੇ ਹੋ ਕਰਤਾਰਪੁਰ ਦਾ ਲਾਂਘਾ ਖੋਲ੍ਹਣ ਦੀ, ਉਹ ਪਹਿਲਾਂ ਵੀ ਕਈ ਵਾਰ ਖੁੱਲ੍ਹਿਆ, ਕਈ ਵਾਰ ਬੰਦ ਹੋਇਆ, ਹੁਣ ਫੇਰ ਖੁੱਲ੍ਹਿਆ। ਸੋ ਜੇਕਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਪੂਰੇ ਪੰਜਾਬੀਆਂ ਦੀ ਇੱਕ ਮੰਗ ਹੈ, ਪੂਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੀ ਮੰਗ ਹੈ ਕਿ ਪਾਕਿਸਤਾਨ ਦੇ ਨਾਲ ਖੇਤੀ ਵਸਤੂਆਂ ਦਾ ਵਪਾਰ ਖੋਲ੍ਹ ਦਿਓ ਪੰਜਾਬ ਦੇ ਰਸਤੇ, ਪੰਜਾਬ ਦੇ ਰਸਤੇ, ਫਿਰੋਜ਼ਪੁਰ ਦੇ, ਅੰਮ੍ਰਿਤਸਰ ਦੇ ਰਸਤੇ। ਪੰਜਾਬ ਨੂੰ ਬਹੁਤ ਵੱਡਾ ਆਰਥਿਕ ਫਾਇਦਾ ਹੋ ਜੂ, ਕਿਸਾਨ ਮਜ਼ਦੂਰ ਜਿਹੜਾ ਮਰ ਰਿਹਾ ਉਹ ਬਹੁਤ ਲਾਭ ਹੋ ਜੂ ਉਹਨੂੰ। ਪਰ ਤੁਸੀਂ ਇੰਜ ਨਹੀਂ ਕਰੋਗੇ। ਹੁਣ ਤੁਹਾਡੇ ਭਗਤ ਇਹ ਕਹਿ ਸਕਦੇ ਨੇ ਪਾਕਿਸਤਾਨ ਗਲਤ ਦੇਸ਼ ਹੈ, ਉਹਦੇ ਨਾਲ ਵਪਾਰ ਨਹੀਂ ਹੋ ਸਕਦਾ, ਤੇ ਇਹ ਤੁਹਾਡੇ ਭਗਤਾਂ ਨੂੰ ਤੁਸੀਂ ਭੁਲੇਖਾ ਪਾਇਆ ਵੀ ਸ਼ਾਇਦ ਤੁਸੀਂ ਬੰਦ ਕੀਤਾ ਵਪਾਰ ਹੈ। ਪਰ ਤੁਹਾਨੂੰ ਤਾਂ ਪਤਾ ਹੈ ਨਾ ਕਿ ਅਡਾਨੀ ਅੰਬਾਨੀਆਂ ਦੀਆਂ ਬੰਦਰਗਾਹਾਂ ਦੇ ਰਾਹੀਂ ਉਹਨਾਂ ਦੇ ਨਾਲ ਵਪਾਰ ਚੱਲਦਾ ਪਿਆ ਹੈ। ਬੰਬੇ ਤੇ ਗੁਜਰਾਤ ਦੀਆਂ ਬੰਦਰਗਾਹਾਂ ਦੇ ਰਾਹੀਂ ਪਾਕਿਸਤਾਨ ਨਾਲ ਵਪਾਰ ਹੁੰਦਾ ਪਿਆ ਹੈ, ਪਰ ਹੁੰਦਾ ਉਹਨਾਂ ਦੀਆਂ ਚੀਜ਼ਾਂ ਦਾ ਹੈ, ਉਹਨਾਂ ਅਡਾਨੀਆਂ, ਉਹਨਾਂ ਅੰਬਾਨੀਆਂ, ਉਹਨਾਂ ਕਾਰਪੋਰੇਟ ਘਰਾਣਿਆਂ ਦੀਆਂ ਚੀਜ਼ਾਂ ਦਾ।
ਹਾਂ, ਖੇਤੀ ਵਸਤਾਂ ਵੀ ਉਧਰ ਭੇਜੀਆਂ ਜਾਂਦੀਆਂ ਨੇ, ਪਰ ਉਹ ਪੰਜਾਬ ਦੇ ਰਸਤੇ ਨਹੀਂ, ਉਹ ਵੀ ਤੁਸੀਂ ਉਹਨਾਂ ਬੰਦਰਗਾਹਾਂ ਦੇ ਰਸਤੇ ਭੇਜਦੇ ਹੋ ਜੋ ਉਹਨਾਂ ਕਾਰਪੋਰੇਟ ਘਰਾਣਿਆਂ ਦੀਆਂ ਨੇ। ਕਿਉਂ ਪੰਜਾਬ ਦੇ ਰਾਹੀਂ ਵਪਾਰ ਨਹੀਂ ਕਰਦੇ ਤੁਸੀਂ? ਕਰ ਸਕਦੇ ਹੋ। ਬਹੁਤ ਵੱਡਾ ਫਾਇਦਾ ਪੰਜਾਬ ਨੂੰ ਕਿਵੇਂ ਹੋਏਗਾ? ਵੇਖੋ, ਪਾਕਿਸਤਾਨ ਦੇ ਵਿੱਚ ਜਿਹੜੀ ਚੀਜ਼ 150 ਰੁਪਈਏ ਦੀ ਹੁੰਦੀ ਆ, ਉਹੀ ਚੀਜ਼ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਉਹੀ ਚੀਜ਼ 20 ਰੁਪਈਏ ਦੀ ਵੀ ਨਹੀਂ ਵਿਕਦੀ। ਹੁਣ ਕਿੰਨੇ ਹੀ ਕਿਸਾਨਾਂ ਨੇ ਇਹਨਾਂ ਦਿਨਾਂ 'ਚ ਸ਼ਿਮਲਾ ਮਿਰਚ ਖੇਤਾਂ 'ਚ ਹੀ ਵਾਹੁਣੀ ਪਈ ਉਹਨਾਂ ਨੂੰ। ਮਤਲਬ ਹੋਰ ਕਿੰਨੀਆਂ ਹੀ ਸਬਜ਼ੀਆਂ ਜਿਹੜੀਆਂ ਉਹ ਵਾਹੁਣੀਆਂ ਪਈਆਂ, ਟਮਾਟਰ ਵਾਹੁਣੇ ਪਏ, ਸ਼ਿਮਲਾ ਮਿਰਚ ਵਾਹੁਣੀ ਪਈ, ਹੋਰ ਮਿਰਚਾਂ ਦੇ ਕਿੰਨੇ ਖੇਤ ਵਾਹੇ, ਕਿਉਂਕਿ ਪੰਜਾਬ 'ਚ ਉਹਦਾ ਰੇਟ ਨਹੀਂ ਮਿਲਦਾ, ਭਾਰਤ 'ਚ ਉਹਦਾ ਰੇਟ ਨਹੀਂ ਮਿਲਦਾ। ਤੇ ਪਾਕਿਸਤਾਨ ਦੇ ਵਿੱਚ ਉਹੀ ਸ਼ਿਮਲਾ ਮਿਰਚ, ਉਹੀ ਟਮਾਟਰ 100-100 ਰੁਪਈਏ ਕਿਲੋ ਆ ਅੱਜ ਵੀ। ਤੇ ਫਿਰੋਜ਼ਪੁਰ ਤੋਂ ਤੇ ਜਿਹੜਾ ਅੰਮ੍ਰਿਤਸਰ ਹੈ, ਉੱਥੋਂ ਲਾਹੌਰ ਸਿਰਫ 20 ਕਿਲੋਮੀਟਰ ਦੀ ਦੂਰੀ ਤੇ ਹੈ। ਆਹ ਫਿਰੋਜ਼ਪੁਰ ਦੇ ਹੁਸੈਨੀਵਾਲਾ ਤੋਂ 5 ਕਿਲੋਮੀਟਰ ਅੱਗੇ ਲਾਹੌਰ ਦਾ ਇਲਾਕਾ ਸ਼ੁਰੂ ਹੋ ਜਾਂਦਾ ਹੈ, ਕਸੂਰ ਦਾ। ਤਾਂ ਸਿਰਫ ਅੱਧੇ ਘੰਟੇ ਦੇ ਆਵਾਜਾਈ ਦੇ ਨਾਲ ਬਹੁਤ ਵੱਡਾ ਲਾਭ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਮਿਲ ਸਕਦਾ ਹੈ, ਪਰ ਤੁਸੀਂ ਇੰਜ ਨਹੀਂ ਕਰੋਗੇ, ਕਿਉਂਕਿ ਤੁਸੀਂ ਕੁਝ ਕਰਨਾ ਹੀ ਨਹੀਂ। ਪਾਕਿਸਤਾਨ ਦੇ ਨਾਲ ਤੁਸੀਂ ਗੱਲਾਂ ਕਰਦੇ ਹੋ, ਮੈਂ ਆਹ ਲੈ ਲੈਂਦਾ, ਮੈਂ ਉਹ ਲੈ ਲੈਂਦਾ। ਜਦੋਂ ਪਾਕਿਸਤਾਨ ਦੇ ਨਾਲ ਪੂਰੀ ਤਣਾ ਤਣੀ ਦਾ ਰੌਲਾ ਪਾਇਆ ਹੋਇਆ ਸੀ, ਉਦੋਂ ਹੀ ਪਾਕਿਸਤਾਨ 'ਚ ਤੁਸੀਂ ਖੁਦ ਨਵਾਜ਼ ਸ਼ਰੀਫ ਦੇ ਘਰ ਉਹਨਾਂ ਦੇ ਫੰਕਸ਼ਨ ਤੇ ਗਏ। ਗਏ ਕਿ ਨਹੀਂ ਗਏ? ਪੂਰੇ ਦੇਸ਼ ਤੋਂ ਅਚਾਨਕ ਹੀ ਤੁਸੀਂ ਜਾ ਕੇ ਉੱਥੇ, ਉਹ ਵੀ ਹੈਰਾਨ ਰਹਿ ਗਏ ਤੇ ਇੱਧਰ ਅਸੀਂ ਵੀ ਹੈਰਾਨ ਰਹਿ ਗਏ ਵੀ ਮੋਦੀ ਸਾਹਿਬ ਉੱਥੇ ਪਹੁੰਚ ਗਏ ਨੇ। ਤੇ ਤੁਸੀਂ ਗੱਲਾਂ ਕਰਦੇ ਹੋ ਕਿ ਮੈਂ ਬਾਂਹ ਮਰੋੜ ਕੇ ਜਿਵੇਂ ਕਿਸੇ ਤੋਂ ਕੁਝ ਲਈਦਾ ਹੈ, ਵੀ ਮੈਂ ਤਾਂ ਕਰਤਾਰਪੁਰ ਸਾਹਿਬ ਲੈ ਕੇ ਦੇ ਦੇਣਾ ਸੀ। ਸਭ ਨੂੰ ਪਤਾ ਇਹ ਸਭ ਸਿਆਸਤ ਆ, ਵੋਟਾਂ ਦੇ ਨੇੜੇ ਇਹ ਵੋਟ ਸਿਆਸਤ ਆ। ਵੈਸੇ ਬਹੁਤ ਸਾਰੇ ਲੋਕ ਨੇ ਜਿਹੜੇ ਗੁੰਮਰਾਹ ਹੋ ਜਾਂਦੇ ਨੇ, ਹੁਣ ਵੀ ਹੋ ਜਾਣਾ ਉਹਨਾਂ ਨੇ, ਪਰ ਵੱਡੀ ਗਿਣਤੀ ਉਹ ਵੀ ਆ ਜਿਹੜੀ ਸਮਝਦੀ ਹੈ ਤੁਹਾਡੀ ਇਸ ਸਿਆਸਤ ਨੂੰ। ਬਹੁਤ ਮਿਹਰਬਾਨੀ, ਸ਼ੁਕਰੀਆ।